ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਤੇ ਆਹ ਵੇਖੋ, ਇਹ ਹੈ ਕਣਕ। ਕਈ ਵਾਰਾਂ ਆਪਾਂ ਸ਼ਹਿਰਾਂ ਵਿੱਚ ਰਹਿੰਦੇ ਹਾਂ ਤੇ ਕਹਿੰਦੇ ਆ ਵੀ ਕਈਆਂ ਨੂੰ ਨਹੀਂ ਵੀ ਪਤਾ ਹੁੰਦਾ ਅੱਜ ਕੱਲ੍ਹ ਦੇ ਬੱਚਿਆਂ ਨੂੰ ਵੀ ਸ਼ਹਿਰਾਂ ਦੇ ਵਿੱਚ ਕਿਹੜੀ, ਜਿਵੇਂ ਦਿੱਲੀ ਵਰਗਾ ਸ਼ਹਿਰ ਹੈ, ਜੇ ਕੋਈ ਵਿੱਚ ਘਰ ਰਹਿੰਦਾ, ਬਾਹਰ ਨਹੀਂ ਗਿਆ, ਤੇ ਉਹਨੂੰ ਕੀ ਪਤਾ ਕਣਕ ਕਿਸ ਤਰ੍ਹਾਂ ਦੀ ਹੁੰਦੀ ਹੈ। ਤੇ ਆਹ ਹੈ ਕਣਕ ਦਾ ਸਿੱਟਾ। ਤੇ ਇਹ ਪੁਰਾਣੀਆਂ ਬੀਬੀਆਂ ਇਸ ਤਰ੍ਹਾਂ ਇੱਕ ਮੁੱਠਾ ਬਣਾ ਕੇ ਵਿਸਾਖੀ ਵਾਲੇ ਦਿਨ ਘਰ ਵਿੱਚ ਕਣਕ ਰੱਖਦੀਆਂ ਸੀ ਸਿੱਟਿਆਂ ਦੇ ਵਿੱਚ, ਤੇ ਕਹਿੰਦੀਆਂ ਸੀ ਵੀ ਇਹ ਨਾ ਘਰ ਵਿੱਚ ਬਰਕਤ ਹੁੰਦੀ ਹੈ। ਤੇ ਬਰਕਤ ਤਾਂ ਇਹਦੀ ਇਹ ਕੀ ਹੈ ਵੀ ਜੇ ਆਪਣੇ ਡਰੰਮ ਵਿੱਚੋਂ, ਭੜੋਲੀ ਵਿੱਚੋਂ, ਭਲਿਆਂ ਜ਼ਮਾਨਿਆਂ ਵਿੱਚ ਦਾਣੇ ਘੱਟ ਰੱਖਦੇ ਸੀ ਲੋਕ, ਥੋੜ੍ਹੇ ਹੁੰਦੇ ਸੀ, ਜੇ ਖਤਮ ਵੀ ਹੋ ਜਾਂਦੇ ਸੀ ਤੇ ਬਰਕਤ ਵੀ ਮਤਲਬ ਸਾਡੇ ਘਰੇ ਅਜੇ ਵੀ ਦਾਣੇ ਹੈਗੇ ਆ। ਤੇ ਇਹ ਦਾਣੇ ਇਸ ਤਰ੍ਹਾਂ ਬੀਬੀਆਂ ਸੰਭਾਲ ਕੇ ਵਿਸਾਖੀ ਵਾਲੇ ਦਿਨ ਸਵੇਰੇ ਉੱਠਦੀਆਂ ਸੀ ਤੇ ਆ ਜਾ ਕੇ ਤੇ ਮੋਟੇ ਮੋਟੇ ਸਿੱਟੇ ਲਿਆ ਕੇ ਤੇ ਉਹਨਾਂ ਨੂੰ ਫਿਰ ਘਰੇ ਕਿਸੇ ਉੱਚੀ ਥਾਂ 'ਤੇ ਰੱਖ ਦੇਣੇ ਵੀ ਜਿੱਥੇ ਕਿਸੇ ਬੱਚੇ ਦਾ ਵੀ ਹੱਥ ਨਾ ਅੱਪੜੇ, ਤੇ ਉਹ ਪਏ ਰਹਿਣੇ ਤੇ ਨਾਲੇ ਮਨ ਨੂੰ ਤਸੱਲੀ ਦੇਣੀ ਵੀ ਸਾਡੇ ਘਰੇ ਦਾਣੇ ਹੈਗੇ ਆ। ਤੇ ਜਦੋਂ ਆਉਂਦੇ ਸਾਲ ਨੂੰ ਫਿਰ ਵਿਸਾਖੀ ਆਉਂਦੀ ਸੀ, ਫਿਰ ਉਹ ਪੁਰਾਣੇ ਸਿੱਟੇ ਜਿਹੜੇ ਬਾਹਰ ਕੱਢ ਕੇ ਰੱਖ ਦਿੰਦੀਆਂ ਸੀ, ਕੋਈ ਜਾਨਵਰ ਖਾ ਜਾਂਦੇ ਸੀ, ਚੂਹੇ ਚਿੜੇ ਖਾ ਜਾਂਦੇ ਸੀ, ਤੇ ਨਵੇਂ ਸਿੱਟੇ ਵਿਸਾਖੀ ਵਾਲੇ ਦਿਨ ਫਿਰ ਲਿਆ ਕੇ ਘਰੇ ਰੱਖ ਲੈਂਦੀਆਂ ਸੀ। ਤੇ ਇਹ ਇਸੇ ਤਰ੍ਹਾਂ ਦੇ ਸਿੱਟੇ ਆ, ਤੁਸੀਂ ਵੀ ਵੇਖੋ ਕਣਕ ਦੇ ਹਨ। ਤੇ ਮੈਂ ਤੁਹਾਨੂੰ ਇੱਕ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ, ਉਹ ਵੀ ਕਣਕ ਦਾ ਹੈ। ਤੇ ਤੁਸੀਂ ਵੀ ਸਿੱਟੇ ਲਿਆ ਕੇ ਵਿਸਾਖੀ ਵਾਲੇ ਦਿਨ ਆਪਣੇ ਘਰੇ ਰੱਖਿਆ ਕਰੋ, ਨਾਲੇ ਤਾਂ ਇਸ ਤਰ੍ਹਾਂ ਟੰਗੇ ਹੋਣ ਤੇ ਸੋਹਣੇ ਲੱਗਦੇ ਆ ਪੱਕਿਆਂ ਕੋਠਿਆਂ ਵਿੱਚ ਵੀ, ਤੇ ਨਾਲੇ ਇੱਕ ਆਪਾਂ ਨੂੰ ਮਨ ਨੂੰ ਤਸੱਲੀ ਰਹਿੰਦੀ ਹੈ ਵੀ ਸਾਡੇ ਘਰੇ ਦਾਣੇ ਹਨ। ਤੇ ਹੁਣ ਮੈਂ ਇੱਕ ਤੁਹਾਨੂੰ ਪੰਜਾਬੀ ਲੋਕ ਗੀਤ ਸੁਣਾਉਣੀ ਹਾਂ। ਬੱਗੀ ਬੱਗੀ ਕਣਕ ਛਟਾਂਵਦੀ ਵਣਜਾਰਿਆ ਵੇ, ਕੋਈ ਘੁੰਡੀਆਂ ਲੈਂਦੀਆਂ ਰੋਲ ਚੀਰੇ ਵਾਲਿਆ ਵੇ। ਚੱਕੀ ਤੇ ਆਟਾ ਪੀਸਦੀ ਵਣਜਾਰਿਆ ਵੇ, ਕੋਈ ਲਵਾਂ ਭੜੋਲੀ ਪਾ ਚੀਰੇ ਵਾਲਿਆ ਵੇ। ਚੌਲ ਪਕਾਵਾਂ ਮੰਡੜੇ ਵਣਜਾਰਿਆ ਵੇ, ਕੋਈ ਨਾਲ ਮਸਰਾਂ ਦੀ ਦਾਲ ਚੀਰੇ ਵਾਲਿਆ ਵੇ। ਰੋਟੀ ਖਾ ਲੈ ਆਣ ਕੇ ਵਣਜਾਰਿਆ ਵੇ, ਕੋਈ ਸਾਡੀ ਖੇਡਣ ਵਾਲੀ ਰਾਤ ਚੀਰੇ ਵਾਲਿਆ ਵੇ। ਛਿੱਕੇ 'ਚ ਰੱਖਦੇ ਰੋਟੀਆਂ ਮੁਟਿਆਰੇ ਨੀ, ਜਾ ਸਈਆਂ ਦੇ ਨਾਲ ਖੇਡ ਬੰਕੀਏ ਨਾਰੇ ਨੀ।
ਛਿੱਕਾ ਭੱਜਿਆ ਬਿੱਲੀਆਂ ਵਣਜਾਰਿਆ ਵੇ, ਕੋਈ ਥਾਲ ਦੇ ਟੋਟੇ ਚਾਰ ਚੀਰੇ ਵਾਲਿਆ ਵੇ। ਛਿੱਕਾ ਤੋੜਿਆ ਬਿੱਲੀਆਂ ਵਣਜਾਰਿਆ ਵੇ, ਕੋਈ ਥਾਲ ਦੇ ਟੋਟੇ ਚਾਰ ਚੀਰੇ ਵਾਲਿਆ ਵੇ। ਮਾਂ ਆਪਣੀ ਨੂੰ ਆਖਣਾ ਵਣਜਾਰਿਆ ਵੇ, ਮਤ ਕੱਢਣੀ ਸਾਨੂੰ ਗਾਲ ਚੀਰੇ ਵਾਲਿਆ ਵੇ। ਪੇਕੇ ਤਾਂ ਜਾਵਾਂ ਆਪਣੇ ਵਣਜਾਰਿਆ ਵੇ, ਥਾਲ ਲਿਆਵਾਂ ਚਾਰ ਚੀਰੇ ਵਾਲਿਆ ਵੇ। ਤਿੰਨ ਰੱਖਾਂ ਘਰ ਆਪਣੇ ਵਣਜਾਰਿਆ ਵੇ, ਕੋਈ ਚੌਥਾ ਮੱਥੇ ਮਾਰ ਚੀਰੇ ਵਾਲਿਆ ਵੇ। ਅਸੀਂ ਤਾਂ ਮੌਜਾਂ ਮਾਣੀਆਂ ਵਣਜਾਰਿਆ ਵੇ, ਕੋਈ ਮਾਂ ਆਪਣੀ ਦੇ ਨਾਲ ਚੀਰੇ ਵਾਲਿਆ ਵੇ। ਅਸੀਂ ਅਸੀਂ ਤਾਂ ਵਕਤ ਗੁਜ਼ਾਰਿਆ ਵਣਜਾਰਿਆ ਵੇ, ਕੋਈ ਸੱਸ ਕਬੱਤੀ ਨਾਲ ਚੀਰੇ ਵਾਲਿਆ ਵੇ। ਅਸੀਂ ਤਾਂ ਖੇਡਾਂ ਖੇਡੀਆਂ ਵਣਜਾਰਿਆ ਵੇ, ਕੋਈ ਭੈਣ ਆਪਣੀ ਦੇ ਨਾਲ ਚੀਰੇ ਵਾਲਿਆ ਵੇ। ਅਸੀਂ ਤਾਂ ਵਕਤ ਗੁਜ਼ਾਰਿਆ ਵਣਜਾਰਿਆ ਵੇ, ਕੋਈ ਨਣਦ ਕਬੱਤੀ ਨਾਲ ਚੀਰੇ ਵਾਲਿਆ ਵੇ। ਅਸੀਂ ਤਾਂ ਮੌਜਾਂ ਮਾਣੀਆਂ ਵਣਜਾਰਿਆ ਵੇ, ਕੋਈ ਭਾਬੋ ਆਪਣੀ ਨਾਲ ਚੀਰੇ ਵਾਲਿਆ ਵੇ। ਅਸੀਂ ਤਾਂ ਵਕਤ ਗੁਜ਼ਾਰਿਆ ਵਣਜਾਰਿਆ ਵੇ, ਕੋਈ ਜੇਠ ਜਠਾਣੀ ਨਾਲ ਚੀਰੇ ਵਾਲਿਆ ਵੇ। ਅਸੀਂ ਤਾਂ ਮੌਜਾਂ ਮਾਣੀਆਂ ਵਣਜਾਰਿਆ ਵੇ, ਕੋਈ ਭਾਬੋ ਆਪਣੀ ਨਾਲ ਚੀਰੇ ਵਾਲਿਆ ਵੇ। ਅਸੀਂ ਤਾਂ ਵਕਤ ਗੁਜ਼ਾਰਿਆ ਵਣਜਾਰਿਆ ਵੇ, ਕੋਈ ਜੇਠ ਜਠਾਣੀ ਨਾਲ ਚੀਰੇ ਵਾਲਿਆ ਵੇ।
ਬੱਗੀ ਬੱਗੀ ਕਣਕ ਛਟਾਂਵਦੀ ਵਣਜਾਰਿਆ ਵੇ, ਕੋਈ ਘੁੰਡੀਆਂ ਲੈਂਦੀਆਂ ਰੋਲ ਚੀਰੇ ਵਾਲਿਆ ਵੇ, ਕੋਈ ਘੁੰਡੀਆਂ ਲੈਂਦੀਆਂ ਰੋਲ ਚੀਰੇ ਵਾਲਿਆ ਵੇ। ਲਓ ਜੀ, ਇਹ ਸੀ ਇੱਕ ਪੰਜਾਬੀ ਲੋਕ ਗੀਤ ਕਣਕ ਦਾ। ਤੇ ਘੁੰਡੀਆਂ ਲੈਂਦੀਆਂ ਰੋਲ ਵੀ ਜਿਹੜੇ ਆ ਛੋਟੇ ਛੋਟੇ ਡੰਡੇ, ਇਹਨਾਂ ਦੀਆਂ ਇੱਕ ਗੰਢਾਂ ਹੁੰਦੀਆਂ ਹਨ, ਉਹ ਕਣਕ ਦੇ ਵਿੱਚ ਆ ਜਾਂਦੀਆਂ ਹਨ ਤੇ ਉਹ ਫਿਰ ਛੱਜ ਦੇ ਨਾਲ, ਅੱਜ ਕੱਲ੍ਹ ਦੀਆਂ ਬੀਬੀਆਂ ਨੂੰ ਤਾਂ ਪਤਾ ਹੀ ਨਹੀਂ ਛੱਜ ਨਾਲ ਕਿਵੇਂ ਛੱਟੀਦਾ ਹੈ, ਤੇ ਉਹ ਫਿਰ ਰੋਲ ਕੇ ਨਾ ਉੱਤੋਂ ਐਂ ਛਾਨਣ ਕਰਕੇ ਉਹ ਫਿਰ ਉੱਪਰ ਆ ਜਾਂਦੀਆਂ ਘੁੰਡੀਆਂ। ਫਿਰ ਉਹ ਰੋਲ ਰੋਲ ਕੇ ਪਾਸੇ ਕਰਕੇ ਫਿਰ ਵਧੀਆ ਕਣਕ ਲੈ ਕੇ ਫਿਰ ਉਹ ਚੱਕੀ 'ਤੇ ਪੀਟਦੀ ਸੀ। ਤੇ ਤਾਂ ਕਰਕੇ ਕਹਿੰਦੀ ਸੀ ਵੀ ਮਾਂ ਪਿਓ ਦੇ ਘਰੇ ਤਾਂ ਧੀਆਂ ਨੂੰ ਪਹਿਲਾਂ ਕੁਆਰੀਆਂ ਨੂੰ ਛੱਜ ਨੂੰ ਹੱਥ ਨਹੀਂ ਸੀ ਲਾਉਣ ਦਿੰਦੇ, ਆਂਹਦੇ ਸੀ ਕੁਆਰੀ ਧੀ ਛੱਜ ਨਹੀਂ ਛੱਟਦੀ। ਤੇ ਸਹੁਰੇ ਜਾ ਕੇ ਹੀ ਜ਼ਿਆਦਾ ਕਰਕੇ ਪੁਰਾਣੇ ਜ਼ਮਾਨਿਆਂ ਵਿੱਚ ਧੀਆਂ ਛੱਜ ਦਾ ਕੰਮ ਕਰਦੀਆਂ ਸੀ। ਤੇ ਉਹ ਫਿਰ ਕਹਿੰਦੀ ਵੀ ਅਸੀਂ ਤਾਂ ਆਪਦੀ ਮਾਂ ਪਿਓ ਦੇ ਘਰੇ ਸਾਰਿਆਂ ਨੇ ਮੌਜਾਂ ਮਾਣੀਆਂ ਤੇ ਇੱਥੇ ਆਣ ਕੇ ਵਕਤ ਗੁਜ਼ਾਰਿਆ ਵੀ ਸੱਸ ਦੇ ਨਾਲ, ਵੀ ਸੱਸ ਫਿਰ ਹਰ ਇੱਕ ਕੰਮ ਕਰਾਉਂਦੀ ਹੈ ਤੇ ਫਿਰ ਉਹ ਆਪੇ ਕੁਬੱਤੀ ਹੋ ਜਾਂਦੀ ਹੈ। ਮਾਂ ਧੀ ਨੂੰ ਆਵਾਜ਼ ਕਈ ਵਾਰ ਘੱਟ ਮਾਰਦੀ ਹੈ ਤੇ ਮਾਂ ਨੂੰ ਚੰਗਿਆਂ ਜਾਣਿਆ ਜਾਂਦਾ ਹੈ, ਪਰ ਨਹੀਂ, ਸੱਸ ਤੇ ਮਾਂ ਵਿੱਚ ਫਰਕ ਕੋਈ ਨਹੀਂ ਹੁੰਦਾ। ਕਹਿੰਦੇ ਹੈ ਸੱਸਾਂ ਲਾਡ ਲਡਾ ਧੀਆਂ ਨੂੰ ਵਿਗਾੜਨ ਨਹੀਂ, ਸੌਰੀ, ਮਾਵਾਂ ਲਾਡ ਲਡਾ ਧੀਆਂ ਨੂੰ ਵਿਗਾੜਨ ਨਹੀਂ, ਸੱਸਾਂ ਦੇ ਦੇ ਮੱਤਾਂ ਉਮਰ ਸੁਧਾਰਨ ਨਹੀਂ, ਉਮਰ ਤਾਂ ਸੱਸਾਂ ਹੀ ਸੁਧਾਰਦੀਆਂ ਹਨ। ਮੇਰੀ ਵੀਡੀਓ ਵੇਖਣ 'ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਕਣਕ ਦੇ ਦਰਸ਼ਨ ਕਰੋ ਜਿਨ੍ਹਾਂ ਨਹੀਂ ਵੀ ਕੀਤੇ, ਹੁਣ ਤਾਂ ਅੱਧੀ ਵੱਢੀ ਚੱਲੀ ਹੈ ਕਣਕ। ਧੰਨਵਾਦ ਜੀ।